ਦੇਖੋ ਮਿੱਤਰੋ, ਬਾਈ ਪਿੰਦੀ ਸਿੱਧੂ ਫਾਰਮ ਵਾਲਾ ਟਾਰਜ਼ਨ ਬੁੱਲ, ਨੀਲੀ ਰਾਵੀ ਵਾਲਿਆਂ ਲਈ ਤੋਹਫਾ। ਬਹੁਤ ਹੀ ਟੌਪ ਦੀ ਬਲੱਡ ਲਾਈਨ ਆ। ਮਾਂ ਇਹਦੀ ਹੈਗੀ ਆ ਸੁੰਦਰੀ, ਜਿਹੜੀ ਕਿ ਦਬੜੀ ਖਾਨੇ ਤੋਂ ਸੇਲ ਹੋ ਕੇ ਹਰਿਆਣੇ 'ਚ ਗਈ ਆ। ਬਾਈ ਬਿੱਲੂ ਸਾਹਾ ਅੰਬਾਲੇ ਵਾਲੇ, ਤੁਸੀਂ ਸਾਰੇ ਹੀ ਜਾਣਦੇ ਹੋ। ਬਹੁਤ ਹੀ ਚੰਗੀ ਕੀਮਤ ਤੇ ਪਸ਼ੂ ਉਹ ਖਰੀਦਦੇ ਤੇ ਵੇਚਦੇ ਹੈਗੇ, ਤੇ ਬਹੁਤ ਚੰਗੇ ਚੰਗੇ ਪਸ਼ੂ ਆ ਉਹਨਾਂ ਦੇ ਕੋਲੇ। ਲਾਈਵ ਮਿਲਕਿੰਗ ਵੀ ਉਹ ਕਰਾਉਂਦੇ ਰਹਿੰਦੇ ਆ। ਉਹ ਇਹਦੀ ਮਾਂ ਲੈ ਗਏ ਸੀ ਚੰਗੀ ਕਰਕੇ। ਸੁੰਦਰੀ ਉਹਦਾ ਨਾਂ ਸੀ। ਨਾਂ ਸੁੰਦਰੀ ਤਾਂ ਧਰਿਆ ਸੀ ਕਿਉਂਕਿ ਦੁੱਧ ਦੇ ਨਾਲ ਨਾਲ ਉਹਦੇ 'ਚ ਸੁੰਦਰਤਾ ਵੀ ਬਹੁਤ ਸੀ, ਇਸ ਲਈ ਮਿਲਕ ਤੇ ਬਿਊਟੀ ਵਾਲੀ ਮੱਝ ਸੀ ਉਹ, ਤੇ ਉਦਾਂ ਦੇ ਹੀ ਉਹ ਬੱਚੇ ਪੈਦਾ ਕਰਦੀ ਆ। ਉਸੇ ਮੱਝ ਦਾ ਇਹ ਬੱਚਾ ਹੈ ਤੇ ਪਿਓ ਇਹਦਾ ਹੈਗਾ ਡਾਇਮੰਡ ਹਰੀਕੇ, ਉਹਨੂੰ ਵੀ ਤੁਸੀਂ ਸਾਰੇ ਹੀ ਜਾਣਦੇ ਹੋ। ਤੇ ਇਹ ਤੋਂ ਵੀ ਚੰਗੀ ਉਮੀਦ ਆ ਵੀ ਮਿਲਕ ਤੇ ਬਿਊਟੀ ਵਾਲੇ ਬੱਚੇ ਪੈਦਾ ਕਰੂਗਾ। ਬਹੁਤ ਹੀ ਚੰਗੇ ਬਾਡੀ ਢਾਂਚੇ ਦਾ, ਬਹੁਤ ਹੀ ਚੰਗੇ ਕਰੈਕਟਰਾਂ ਦਾ ਇਹ ਬੁੱਲ ਹੈਗਾ। ਬਹੁਤ ਸੋਹਣਾ ਤੇ ਸੁਨੱਖਾ ਬੁੱਲ ਹੈਗਾ। ਤੇ ਸੁੰਦਰੀ ਦਾ ਜੋ ਮਿਲਕ ਰਿਕਾਰਡ ਆ, ਦੁੱਧ ਦਾ ਰਿਕਾਰਡ ਆ, ਉਹ 24 ਤੋਂ ਪਲੱਸ ਦਾ ਹੈਗਾ। ਤੇ ਇੱਕ ਪਾਰਸ ਬੁੱਲ ਸੀ ਬਾਈ ਕੋਲੇ, ਉਹ ਵੀ ਉਸੇ ਮੱਝ ਦਾ ਹੀ ਸੀਗਾ। ਮਾਂ ਵਾਲੇ ਪੱਖ ਤੋਂ ਇਹ ਦੋਵੇਂ ਭਰਾ ਗਏ। ਇਸ ਬੁੱਲ ਤੋਂ ਬਹੁਤ ਚੰਗੀ ਉਮੀਦ ਆ। ਜਿਹਨੇ ਵੀ ਕੋਈ ਮੱਝ ਦੇ ਸੀਮਨ ਭਰਾਉਣਾ ਕੋਈ ਨੀਲੀ ਰਾਵੀ ਦਾ ਹੈ ਨਾ, ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।